ਅ, ਤਰਨਤਾਰਨ ਦੀ C I A staff the team, S P D, D S P D ਤੇ ਇਹਨਾਂ ਦੀ ਟੀਮ ਨੇ ਸਬ ਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਇਹਨਾਂ ਨੇ ਕੰਮ ਕੀਤਾ ਹੈ, ਜਿਸ ਦੇ ਵਿੱਚ ਅ, ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ, ਛੇ ਬਰਾਮਦ ਕੀਤੇ ਹੈ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ, ਉਹਨਾਂ ਨੂੰ ਫੜਿਆ ਗਿਆ। ਸੋ ਇਸ ਦੇ ਵਿੱਚ ਜਿਹੜੇ ਚਾਰ ਵਿਅਕਤੀ ਫੜੇ ਗਏ ਹੈ, ਉਹਨਾਂ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ, ਅ, ਜਿਹੜਾ ਕਿ ਚੀਮਾ ਕਲਾਂ ਆਪਣੇ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਾਜਾਇਜ਼ ਵੈਪਨ ਜਿਹੜਾ ਹੈ ਬਰਾਮਦ ਕੀਤਾ। ਉਸ ਤੋਂ ਬਾਅਦ ਅੱਗੇ ਇਹਦੀ ਪੁੱਛਗਿੱਛ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ, ਜੋ ਵੀ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ, ਨਾਜਾਇਜ਼ ਜਿਹੜੇ ਵੈਪਨ ਹੈ, ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ ਆ, ਜਿਹੜੇ ਕਿ ਬਾਹਰ ਦੇ ਮੇਡ ਹੈਗੇ, ਆਸਟਰੀਅਨ ਤੇ ਯੂ ਐਸ ਮੇਡ ਵੈਪਨਸ ਹੈਗੇ, ਉਹ ਬਰਾਮਦ ਕੀਤੇ ਗਏ। ਉਸ ਦੇ ਬਾਅਦ ਇਨ ਇਹਦੀ ਪੁੱਛਗਿੱਛ ਤੇ ਅਗਾਂਹ ਜਿਹੜਾ ਅੰਮ੍ਰਿਤਪਾਲ ਸਿੰਘ ਹੈਗਾ, ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ, ਉਹਨੂੰ ਫੜਿਆ ਗਿਆ। ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਟਲ ਬਰਾਮਦ ਕੀਤੇ ਗਏ। ਇਹਨਾਂ ਕੋਲੋਂ ਜਿਹੜੇ ਹੈਗੇ ਪਿਸਟਲ ਤੇ ਲਾਈਵ ਰਾਉਂਡਸ ਵਗੈਰਾ ਨੌਂ ਐਮ ਐਮ ਦੇ, ਉਹ ਵੀ ਨਾਲ ਮਿਲੇ ਹੈਗੇ। ਸੋ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ, ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕਰੈਕਟਰ ਹੈਗਾ। ਸੁਖਦੇਵ ਸਿੰਘ, ਅ, ਜੋ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹੈਗੇ, ਜਿਸ ਦੇ ਵਿੱਚ ਤਿੰਨ ਸੌ ਸੱਤ ਦਾ ਮੁਕੱਦਮਾ, ਅਸਲਾ ਐਕਟ ਦੇ ਤਿੰਨ ਮੁਕੱਦਮੇ ਜਿਹੜੇ ਹੈਗੇ। ਜੋਬਨਪ੍ਰੀਤ ਸਿੰਘ ਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਹੈਗੇ, ਜਿਹਦੇ ਵਿੱਚ ਐਨਡੀਪੀਐਸ ਐਕਟ ਦਾ ਮੁਕੱਦਮਾ ਔਰ ਦੋ ਮੁਕੱਦਮੇ ਤਿੰਨ ਸੌ ਸੱਤ ਯਾਨੀ ਅਟੈਂਪਟ ਟੂ ਮਰਡਰ ਦੇ ਦਰਜ ਹੈਗੇ। ਇਹ ਜਿਹੜੇ ਵੈਪਨ ਹੈਗੇ, ਕਿੱਥੋਂ ਲੈ ਕੇ ਆਏ ਹੈ, ਅ, ਜਿਹੜੇ ਇੰਪੋਰਟਡ ਵੈਪਨਸ ਹੈਗੇ ਹੈ, ਉਹ ਕਿਹਦੇ ਨਾਲ ਸੰਬੰਧਿਤ ਹੈਗੇ, ਅਗਾਂਹ ਕਿੱਥੇ ਯੂਜ਼ ਹੋਣੇ ਸੀਗੇ, ਇਹ ਪੁੱਛਗਿੱਛ ਦੇ ਦੌਰਾਨ ਗੱਲ ਸਾਹਮਣੇ ਆਏਗੀ।
ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ?
ਇਹ ਸਾਰਾ ਹੁਣ ਇਹ ਵੱਖ-ਵੱਖ ਇਹਨਾਂ ਦਾ ਗੈਂਗ ਦੇ ਮੈਂਬਰ ਫੜੇ ਗਏ ਹੈ, ਉਹ ਡਿਟੇਲ ਪੁੱਛਗਿੱਛ ਦੇ ਬਾਅਦ ਦੱਸਾਂਗੇ।
ਕੋਈ ਸਰ ਡਰੱਗਸ ਵਗੈਰਾ ਇਹਨਾਂ ਕੋਲ?